ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਮੈਨੂੰ ਤੇ ਕਿਰਨ ਨੂੰ ਹੀ ਛੁੱਟੀ, ਤੇ ਆਪਾਂ ਚੱਲੇ ਹਾਂ ਅੱਜ ਕੁਝ ਗਰੋਸਰੀ ਦਾ ਸਮਾਨ ਲੈਣ, ਤੇ ਕੁਝ ਕੁ ਮੈਂ ਆਪਣੇ ਓਨਰ ਅੰਕਲ ਜਿਨ੍ਹਾਂ ਦੇ ਘਰੇ ਆਪਾਂ ਰਹਿੰਦੇ ਹਾਂ ਤੇ ਜਿਹੜੇ ਮੇਰੇ ਕੰਮ ਤੇ ਵੀ ਓਨਰ ਆ, ਉਹਨਾਂ ਨੂੰ ਆਪਾਂ ਪੁੱਛਿਆ ਕਿ ਆਪਾਂ ਖੇਤੀਬਾੜੀ ਯਾਨੀ ਕਿ ਥੋੜ੍ਹੇ ਜਿਹੇ ਗਮਲੇ ਲਿਆ ਕੇ ਉਹਦੇ ਵਿੱਚ ਸੈਲਡ ਵਗੈਰਾ ਦਾ, ਜਿੱਦਾਂ ਕੁਕੰਬਰ ਹੋ ਗਏ, ਚੁਕੰਦਰ ਹੋ ਗਈ ਤੇ ਟਮਾਟਰ ਵਗੈਰਾ ਹੋ ਗਏ, ਉਹ ਆਪਾਂ ਯਾਨੀ ਕਿ ਲੈ ਆਈਏ ਤੇ ਗਮਲਿਆਂ 'ਚ ਲਾ ਲਈਏ। ਤੇ ਅੰਕਲ ਕਹਿੰਦੇ ਗਮਲਿਆਂ ਦੇ ਪੈਸੇ ਨਾ ਲਓ, ਮਗਰ ਕਿਆਰੀ ਬਣੀ ਆ, ਉਹਨੂੰ ਸਾਫ਼ ਕਰ ਲਓ, ਤੇ ਜੇ ਨਹੀਂ ਤੁਸੀਂ ਸਾਫ਼ ਕਰਨੀ ਫਿਰ ਤੁਸੀਂ ਗਮਲੇ ਵੀ ਲਾ ਸਕਦੇ ਆ। ਯਾਨੀ ਕਿ ਆਪਾਂ ਨੂੰ ਪਰਮਿਸ਼ਨ ਮਿਲੀ ਹੈ ਪੂਰੀ ਪੂਰੀ। ਤੇ ਹੁਣ ਆਪਾਂ ਚੱਲੇ ਆ, ਕੁਝ ਕੁ ਬੀਜ ਲੈ ਆਵਾਂਗੇ, ਤੇ ਇੱਕ ਇੱਥੇ ਮਿੱਟੀ ਪਾਉਣੀ ਪੈਂਦੀ ਆ ਥੱਲੇ ਵਾਲੀ ਜ਼ਮੀਨ ਵਾਲੀ ਮਿੱਟੀ ਦੇ ਨਾਲ, ਇੱਧਰ ਪਹਾੜੀ ਇਲਾਕੇ ਦੇ ਕਰਕੇ ਕਿ ਪਤਾ ਨਹੀਂ ਕਿਉਂ ਉਹ ਮਤਲਬ ਉਪਜਾਊ ਨਹੀਂ ਗੀ ਹੈਗੀ, ਤੇ ਉੱਥੇ ਨਹੀਂ ਗੇ ਲੱਗ ਮਤਲਬ ਉੱਗ ਨਹੀਂ ਸਕਦਾ ਬੀਜ, ਤੇ ਉਹ ਆਪਾਂ ਨੂੰ ਮਿੱਟੀ ਵੀ ਉੱਥੋਂ ਲਿਆਉਣੀ ਪਊਗੀ। ਉਹ ਆਪਾਂ ਡਾਲਰਾਮਾ 'ਚ ਵੇਖੀ ਕੱਲ੍ਹ ਦੀ, ਉਹ ਆਪਾਂ ਲੈ ਆਉਂਦੇ ਹਾਂ ਉੱਥੋਂ। ਨਾਲ ਨਾਲ ਚੱਲਦੇ ਜਾਂਦੇ ਹਾਂ, ਨਾਲ ਨਾਲ ਤੁਹਾਨੂੰ ਵਿਖਾਉਂਦੇ ਹਾਂ ਸਾਰਾ ਸਿਸਟਮ। ਤੇ ਉੱਥੋਂ ਆਪਾਂ ਲਿਆ ਕੇ ਤੇ ਸੇਵਨ ਦੇ ਵਿੱਚ ਸਟੋਰ ਆ ਇੱਥੇ ਗਰੋਸਰੀ ਸਟੋਰ, ਤੇ ਉੱਥੇ ਮਤਲਬ ਕਿ ਆਪਾਂ ਨੂੰ ਉਹ ਵੀ ਮਿਲ ਜਾਣਾ ਦੂਜਾ ਵੀ ਬੀਜ ਵਗੈਰਾ ਆਪਾਂ ਉੱਥੋਂ ਲੈ ਲੈਣੇ ਆ। ਤੇ ਤੇ ਗਾੜੀ ਕੁਝ ਕੁ ਸਮਾਨ ਕਿਰਨ ਦੀ ਗਰੋਸਰੀ ਦਾ ਲਿਆਉਣ ਵਾਲਾ, ਉਹ ਆਪਾਂ ਲਿਆ ਕੇ ਤੇ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ ਸਟੋਰਾਂ ਤੇ, ਵੇਖਦੇ ਆ ਆਪਾਂ ਕੀ ਕੁਝ ਲੈਂਦੇ ਆ, ਤੇ ਬਣੇ ਰਹੋ ਵਲੋਗ ਦੇ ਨਾਲ। ਹਾਂਜੀ ਮਿੱਤਰੋ, ਇਹ ਆਪਾਂ ਲੈ ਲਈ ਹੈ ਮਿੱਟੀ, ਤੇ ਗਮਲਿਆਂ ਦਾ ਆਪਾਂ ਨੂੰ ਅੰਕਲ ਨਹੀਂ ਆਂਦੇ ਕਿ ਉੱਥੇ ਕਿਆਰੀ ਹੈਗੀ ਉਹ 'ਚ ਲਾ ਲਓ, ਗਮਲਿਆਂ ਦਾ ਖਰਚਾ ਨਾ ਕਰੋ। ਤੇ ਤਾਂ ਕਰਕੇ ਆਪਾਂ ਹੁਣ ਇਹ ਲੈ ਚੱਲੇ ਆ ਤਿੰਨ ਬੈਗ, ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਕੁਝ ਕੁ ਆਪਾਂ ਸਮਾਨ ਸੇਵਨ ਚੋਂ ਲੈਣਾ, ਉਹ ਲੈ ਕੇ ਤੇ ਫਿਰ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਦੇਖਦੇ ਆ ਕੀ ਬਣਦਾ। ਹਾਂਜੀ ਮਿੱਤਰੋ, ਆਹ ਲੈ ਲਿਆ ਆਪਾਂ ਇੱਕ ਰੰਬਾ, ਇਹਦਾ ਲੈ ਲਈਏ ਕੁਝ ਕੁ ਮਿੱਟੀ ਨਾਲ ਰੰਬਾ।
ਆਪਣੇ ਨਾ ਥੋੜਾ ਜਿਹਾ ਹੋ ਜਾਣਗੇ ਨਾ ਤੇ ਆਹ ਫੈਂਸ ਲਾ ਦਾਂਗੇ।
ਤੇ ਅੱਗੇ ਫੈਂਸ ਦੀ ਲੋੜ ਹੀ ਨਹੀਂ, ਉੱਥੇ ਕਿਹੜਾ ਕੋਈ ਕੁੱਤਾ ਬਿੱਲੀ ਵੜਨਾ। ਤੇ ਇਹ ਸਾਰਾ ਮਤਲਬ ਇੱਧਰ ਜੋ ਵੀ ਸਮਾਨ ਸਮੂਨ ਪਿਆ ਗਾਰਡਨਿੰਗ ਦਾ ਪਿਆ ਵਾ, ਇੱਧਰਲੀ ਸਾਈਡ ਤੇ ਚਲੋ ਹੈ ਹੀ ਚੱਪਲਾਂ। ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਤੇ ਹੁਣ ਆਪਾਂ ਲਵਾਂਗੇ ਇੱਥੋਂ ਭਾਂਡੇ ਧੋਣ ਵਾਲਾ ਸਾਬਣ, ਆਹ ਔਰੇਂਜ ਹੀ ਚੱਕ, ਇਹ ਸਹੀ ਰਹਿੰਦਾ ਮੈਨੂੰ ਔਰੇਂਜ ਔਰੇਂਜ। ਤੂੰ ਅੱਗੇ ਮੇਰੇ ਭੁਲੇਖੇ ਉੱਥੋਂ ਉਹ ਲੈ ਆਈ ਵੈਨਕੂਵਰ ਤੋਂ। ਤੇ ਅੱਗੇ ਕੱਪੜੇ ਧੋਣ ਵਾਲਾ ਉੱਥੋਂ ਲੈਣਾ ਸੇਵਨ ਚੋਂ।
ਨਹੀਂ, ਮੈਂ ਤੇ ਵੇਖ ਕੇ ਇਹੋ ਹੀ ਲਿਆ। ਹਾਂਜੀ।
ਤੇ ਹੁਣ ਆਪਾਂ ਚੱਲੇ ਹਾਂ ਸੇਵਨ ਚ।
ਆਹ ਲਾ ਲਈਏ ਇੱਕ ਹੁਣ।
ਲੈ ਲਾ।
ਤੇ ਨਾਲਾ ਲਈ ਮੇਰੇ ਨਾਲ ਇਹੋ ਸਹੀ ਮੋਟਾ ਜਿਹਾ। ਹਾਂ, ਤੇ ਇੱਧਰ ਆ ਗਿਆ ਮਿੱਤਰੋ ਸਾਰੇ ਜੋ ਟਰੈਸ਼ ਪੇਪਰ ਡਸਟਬਿਨ ਚ ਲਾਉਣ ਲਾਉਣ ਵਾਲੇ।
ਆਹ ਲੈ ਲਈਏ।
ਲੱਲਾ ਜਿੱਦਾਂ ਕਰਨਾ ਵਾ। ਤੇ ਮਿਲਦੇ ਆ ਜੀ ਤੁਹਾਨੂੰ ਅੱਗੇ ਜਾ ਕੇ। ਹੁਣ ਆਪਾਂ ਚੱਲੇ ਆ ਸੇਵਨ ਚ, ਇਹਦਾ ਪਹਿਲਾਂ ਬਿੱਲ ਕਰਾ ਕੇ ਤੇ ਫਿਰ ਉੱਥੇ ਮਿਲਦੇ ਆ ਤੁਹਾਨੂੰ, ਉੱਥੋਂ ਦੇਖਦੇ ਆ ਆਪਾਂ ਕੁਝ। ਲਓ ਜੀ, ਆ ਗਏ ਆਪਾਂ ਸੇਵਨ ਚ, ਸਮਾਨ ਹੋ ਗਿਆ ਆਪਣਾ ਤੇ ਭਾਰਾ, ਗੰਢ ਮਾਰ ਲੈਣ ਵੱਖਰੀ। ਤੇ ਚੱਲਦੇ ਆ ਆਪਾਂ ਹੁਣ ਸੇਵਨ ਚ, ਦੇਖਦੇ ਆ ਇੱਥੋਂ ਕੀ ਖਰੀਦਦਾਰੀ ਕਰਦੇ ਆ ਆਪਾਂ। ਸੋਹਣੇ ਸੋਹਣੇ, ਮਹਿੰਗੇ ਬੜੇ, ਪਰ ਸੋਹਣੇ ਸੋਹਣੇ ਤੇ ਆ, ਪਰ ਮਹਿੰਗੇ ਬੜੇ ਆ। ਤੇ ਹੁਣ ਇੱਥੋਂ ਆਪਾਂ ਲਵਾਂਗੇ ਸਬਜ਼ੀਆਂ ਦੇ ਕੁਝ ਕੁ ਬੀਜ। ਤੇ ਇੱਧਰਲੀ ਸਾਈਡ ਆ ਸਾਰਾ ਚਿਕਨ ਵਗੈਰਾ ਤੇ ਥੋੜ੍ਹਾ ਜਿਹਾ ਸੀ ਫੂਡ ਆ। ਤੇ ਇੱਧਰਲੀ ਸਾਈਡ ਆ ਗਿਆ ਅਚਾਰ। ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਹੁਣ ਆਪਾਂ ਕੀ ਕੁਝ ਖਰੀਦਦੇ ਆ ਇੱਥੋਂ। ਤੇ ਸੀਡਸ ਵਾਲੇ ਸੈਕਸ਼ਨ 'ਚ ਜਾ ਕੇ ਆਪਾਂ ਤੁਹਾਨੂੰ ਮਿਲਦੇ ਆ, ਅੱਗੇ ਵਿਖਾਉਂਦੇ ਆ ਕਿਹੜੇ ਕਿਹੜੇ ਬੀਜ ਲੈਂਦੇ ਆ। ਹਾਂਜੀ ਮਿੱਤਰੋ, ਆਹ ਲੈ ਲਏ ਆਪਾਂ ਖੀਰੇ, ਟਮਾਟਰ ਤੇ ਫਲੀਆਂ ਦੇ ਬੀਜ, ਤੇ ਨਾਲ ਲੈ ਲਿਆ ਆਪਾਂ ਆਟਾ ਸ਼ਾਟਾ। ਇੱਦਾਂ ਦੇ ਇੱਦਾਂ ਦੇ ਹੋਣਗੇ ਕੁਕੰਬਰ, ਤੇ ਟਮਾਟਰ ਜਿਹੜੇ ਲਏ ਆਪਾਂ ਉਹ ਇੱਦਾਂ ਦੇ ਹੋਣਗੇ। ਬਾਕੀ ਦੇਖਦੇ ਹਾਂ ਲਾ ਕੇ ਉੱਗਦੇ ਵੀ ਆ ਕਿ ਨਹੀਂ, ਤਾਂ ਕਰਕੇ ਆਪਾਂ ਥੋੜ੍ਹੇ ਤਿੰਨ ਕੁ ਤਰ੍ਹਾਂ ਦੇ ਬੀਜ ਲਏ ਆ। ਜੇ ਤੇ ਆਪਾਂ ਕਾਮਯਾਬ ਹੋ ਗਏ ਤੇ ਫਿਰ ਆਪਾਂ ਹੋਰ ਚੀਜ਼ਾਂ ਵੀ ਲਾਵਾਂਗੇ। ਲਓ ਜੀ, ਹੁਣ ਆਪਾਂ ਆ ਗਏ ਆ ਕੱਪੜੇ ਧੋਣ ਵਾਲਾ ਸਾਬਣ ਲੈਣ। ਦੁੱਧ ਵੀ ਆਪਾਂ ਚੱਕ ਲਿਆ। ਹੁਣ ਸਾਬਣ ਦੀ ਡਿਸਕਸ਼ਨ ਹੋਊਗੀ ਪਹਿਲਾਂ, ਕਿਹੜਾ ਲੈਣਾ। ਹੂੰ
ਮੈਨੂੰ ਲੱਗਦਾ ਆਹੀ ਸਹੀ ਆ, ਬਲਿਊ ਵਾਲਾ।
ਬਲੂ ਫੜ ਫੇਰ ਚੱਲੀਏ, ਇੰਨਾ ਟਾਈਮ ਕਿਉਂ ਲਾਉਣਾ।
ਆਹੀ ਲੈ ਕੇ ਗਏ ਸੀ ਉਦੋਂ।
ਹੂੰ ਕੋਲਡ ਵਾਟਰ ਆ ਇੱਥੇ ਲਿਖਿਆ ਵੀ ਉੱਤੇ, ਉਸ ਹਿਸਾਬ ਨਾਲ ਲੈ ਲਈ ਨਾ ਜਿਹੜੇ ਹਿਸਾਬ ਨਾਲ ਕਹਿੰਦੇ ਹੋਣਗੇ। ਤੇ ਜੇ ਤੂੰ ਉਹ ਚੁੱਕਣਾ ਤੇ ਆ ਵੀ ਉੱਨੀ ਨੜਿਨਵੇਂ ਦਾ ਲੱਗਾ ਵਾ।
ਉਹਦੀ ਕੁਆਂਟਿਟੀ ਵਾਈਜ਼ ਘੱਟ ਆ, ਸਾਢੇ ਚਾਰ ਆ, ਤਿੰਨ ਨੌ ਆ।
ਹੂੰ ਦੇਖ ਲਾ ਦੋਵੇਂ ਜਿਹੜੇ ਲੈਣੇ ਉਸੇ ਹਿਸਾਬ ਨਾਲ ਸਹੀ ਹੈ, ਉਹਦੇ ਹਿਸਾਬ ਨਾਲ ਉਹ ਵੀ ਸਹੀ ਹੈ।
ਜੇ ਉਹ ਲੈਣਾ ਦੱਸ ਦੋ ਉਹ ਚ।
ਜਿਹੜਾ ਮਰਜ਼ੀ ਲੈ ਲਾ, ਜੇ ਟਾਈਟ ਲੈਣਾ ਉਹ ਲੈ ਲਾ, ਕੋਈ ਗੱਲ ਨਹੀਂ ਆ, ਸੇਮ ਹੀ ਆ, ਥੋੜਾ ਫਰਕ ਹੀ ਆ, ਇੰਨਾ ਵੀ ਨਹੀਂ ਫਰਕ ਹੈਗਾ। ਉਹਨਾਂ ਕੁਆਲਿਟੀ 'ਚ ਵੀ ਫਰਕ ਹੋਊਗਾ।
ਫਿਰ ਇਹ ਆ ਨਾ, ਪਾਉਣ ਲੱਗਿਆ ਤੁਸੀਂ ਰੋੜਨ ਦੀ ਨਾ ਨਾ ਕਰਿਓ ਤੁਸੀਂ।
ਉਹ ਕੋਲਡ ਵਾਟਰ ਲਿਖਿਆ ਹੋਇਆ, ਇਹਦਾ ਕੀ ਮਤਲਬ ਆ?
ਠੰਡੇ ਪਾਣੀ ਚ ਧੋਣੇ, ਇਹਦੇ ਚ ਵੀ ਲਿਖਿਆ ਹੀ ਆ ਵਾਟਰ ਕਲੀਨ।
ਚੱਲ ਆਪਾਂ ਉੱਤੇ ਕੋਲਡ ਲਾ ਦਿਆ ਕਰਾਂਗੇ, ਹੋਰ ਕੀ ਆ ਮਸ਼ੀਨ ਤੇ, ਹਨਾ?
ਹਾਂਜੀ, ਤੇ ਮਿਹਰਬਾਨੀ ਇਹੋ ਰੱਖਿਓ।
ਚਲੋ ਬਈ ਮਿੱਤਰੋ। ਹਾਂਜੀ ਮਿੱਤਰੋ, ਆਹ ਚੱਕ ਲਿਆ ਆਪਾਂ ਸਮਾਨ। ਸਮਾਨ ਹੋ ਗਿਆ ਆਪਣੇ ਤੋਂ ਜ਼ਿਆਦਾ ਤੇ ਚੱਕ ਕੇ ਜਾਇਆ ਨਹੀਂ ਜਾਣਾ। ਹੁਣ ਆਪਾਂ ਅੰਕਲ ਦੀ ਗੱਡੀ ਸਮਾਨ ਰੱਖ ਕੇ ਤੇ ਆਪਾਂ ਚੱਲ ਜਾਣਾ ਵਾ ਘਰੇ। ਤੇ ਜਿਹੜਾ ਟਾਈਡ ਆਪਾਂ ਨੂੰ ਚਾਹੀਦਾ ਕੱਪੜੇ ਧੋਣ ਨੂੰ, ਅੱਜ ਆਪਾਂ ਨੂੰ ਛੁੱਟੀ, ਆਪਾਂ ਧੋਣੇ ਆ। ਤੇ ਇਹਨੂੰ ਆਪਾਂ ਖੋਲ ਕੇ ਲੱਗੇ ਆ ਲਫਾਫ ਦੇਸੀ ਦੀ ਗੱਲ ਲਾਉਣ।
ਦੇਸੀ ਜੁਗਾੜ।
ਥੋੜਾ ਜਿਹਾ ਆਪਾਂ ਨੂੰ ਜਿੰਨੀ ਕੁ ਲੋੜ ਆ ਉਹਨਾਂ ਕੁ ਆਪਾਂ ਲੈ ਜਾਣਾ ਵਾ ਇਹਨੂੰ, ਤੇ ਬਾਕੀ ਆਪਾਂ ਛੱਡ ਜਾਣਾ ਵਾ ਇੱਥੇ।
ਨਾ ਨਾ, ਬਹੁਤ ਆ।
ਲਓ ਹਾਂਜੀ ਮਿੱਤਰੋ, ਲੈ ਆਂਦਾ ਆਪਾਂ ਸਮਾਨ। ਕੁਝ ਕੁ ਸਮਾਨ ਆਪਾਂ ਅੰਕਲ ਦੀ ਗੱਡੀ 'ਚ ਰੱਖਤਾ, ਉਹ ਜਦੋਂ ਘਰੇ ਆਉਣਗੇ ਉਦੋਂ ਆਪਾਂ ਲਾ ਲਾਂਗੇ, ਕਿਉਂਕਿ ਇੰਨਾ ਸਮਾਨ ਚੱਕਿਆ ਨਹੀਂ ਜਾਣਾ ਹੁਣ ਆਪਣੇ ਕੋਲ। ਮਤਲਬ ਆਪਾਂ ਜੋ ਖੇਤੀਬਾੜੀ ਵਾਲਾ ਸਮਾਨ ਜਾਂ ਦੁੱਧ ਪਰੇ ਕਿਰਨ ਨੇ ਫੜਿਆ, ਉਹ ਆਪਾਂ ਲੈ ਆਏ ਆ। ਤੇ ਜਾ ਕੇ ਤੇ ਪਹਿਲਾਂ ਕਿਆਰੀ, ਪਹਿਲਾਂ ਮੇਰਾ ਇਰਾਦਾ ਸੀ ਗਮਲੇ ਦਾ, ਫਿਰ ਅੰਕਲ ਨੇ ਗਮਲੇ ਚਲੋ ਜੇ ਤੁਸੀਂ ਪੈਸੇ ਖਰਚਣੇ ਫਿਰ ਖਰਚ ਸਕਦੇ ਆ, ਤੇ ਜੇ ਨਹੀਂ ਖਰਚਣੇ ਤੇ ਫਿਰ ਜਿੱਦਾਂ ਉਹਨਾਂ ਨੇ ਲੱਕੜ ਲਾ ਕੇ ਇੱਕ ਵਾੜ ਜੀ, ਮਤਲਬ ਕਿਆਰੀ ਜਿਹਨੂੰ ਕਹਿ ਦਿੰਦੇ ਆ, ਉਹ ਬਣਾਈ ਆ। ਤੇ ਫਿਰ ਉਹਨੂੰ ਸਾਫ਼ ਕਰਨਾ ਪੈਣਾ, ਉਹ ਕਦੀ ਸਾਫ਼ ਸੂਫ ਨਹੀਂ, ਘਾਹ ਬਹੁਤ ਜ਼ਿਆਦਾ ਉਹਦੇ ਵਿੱਚ। ਜਾ ਕੇ ਵਿਖਾਉਂਦੇ ਤੁਹਾਨੂੰ ਉਹਦੇ ਹਾਲਾਤ ਵੀ। ਤੇ ਕਰਦੇ ਆ ਅੱਜ ਛੁੱਟੀ ਨੂੰ ਇਸੇ ਤਰ੍ਹਾਂ ਹੀ ਘਰੇ ਇੰਜੋਏ, ਨਾਲੇ ਤੇ ਆਪਣੇ ਖਾਣ ਪੀਣ ਨੂੰ ਸੈਲਡ ਵਾਸਤੇ ਟਮਾਟਰ ਟਮੂਟਰ ਜਾਂ ਦੂਜਾ ਕੀ ਹੋ ਰਹੀ ਕੁਕੰਬਰ ਤੇ ਹੋਰ ਇੱਕ ਹੋਰ ਚੀਜ਼ ਸੀ ਨਾ, ਚੇਤਾ ਨਹੀਂ ਆਉਣ ਡਿਆ।
ਕਿਊਕੰਬਰ ਪਤਾ
ਕੁਕੰਬਰ, ਟੋਮੈਟੋ ਤੇ ਬੀਨਸ, ਫਲੀਆਂ।
ਬੀਨਸ।
ਤੇ ਇਹ ਮੈਂ ਤਾਂ ਲਾਉਣ ਲੱਗਾ ਕਿ ਇਹਨਾਂ ਦਾ ਚਲੋ ਖਲਾਰਾ ਨਹੀਂ ਜ਼ਿਆਦਾ, ਨਾ ਹੀ ਜ਼ਿਆਦੀਆਂ ਕੁਕੰਬਰ ਦੀਆਂ ਵੇਲਾਂ ਵੱਡੀਆਂ ਹੋਣੀਆਂ ਵਾ ਤੇ ਨਾ ਹੀ ਫਲੀਆਂ ਦੀਆਂ ਵੇਲਾਂ ਵੱਡੀਆਂ ਹੋਣੀਆਂ। ਫਲੀਆਂ ਤੇ ਚਲੋ ਹੁੰਦੀਆਂ ਹੀ ਛੋਟੀਆਂ ਛੋਟੀਆਂ, ਜਿੱਦਾਂ ਮੂੰਗੀ ਜਿਹੀ ਦੀਆਂ ਹੁੰਦੀਆਂ, ਪਤਾ ਹੋਣਾ ਸਾਰਿਆਂ ਨੂੰ, ਮੂੰਗੀ ਦੀਆਂ ਵੇਲਾਂ ਹੀ ਹੁੰਦੀਆਂ ਨਿੱਕੀਆਂ ਨਿੱਕੀਆਂ, ਉੱਦਾਂ ਦੀ ਹੋਣੀ। ਤੇ ਉਹ ਲਾਉਂਦੇ ਆ ਟਮਾਟਰ ਦੇ ਚਲੋ ਛੋਟੇ ਛੋਟੇ ਬੂਟੇ, ਸਾਰਾ ਕੁਝ ਆਪਾਂ ਲਾ ਕੇ ਤੇ ਫਿਰ ਵੇਖਦੇ ਆ ਕਿੰਨੇ ਕੁ ਚਿਰ 'ਚ ਆਪਾਂ ਕਾਮਯਾਬ ਹੁੰਦੇ ਆ ਕਿ ਨਹੀਂ ਹੁੰਦੇ। ਜੇ ਹੋ ਗਏ ਤੇ ਫਿਰ ਆਪਾਂ ਮਤਲਬ ਕਿ ਦਸ ਬਾਰਾਂ ਜਿੱਦਾਂ ਗੋਭੀ ਦੇ ਲਾਵਾਂਗੇ ਫੁੱਲ, ਮਤਲਬ ਵੀ ਤੇ ਸਬਜ਼ੀਆਂ ਦੇ ਵੀ ਜਾਂ ਚੁਕੰਦਰ ਲਾਵਾਂਗੇ।
ਹੋਰ ਸਬਜ਼ੀਆਂ ਜੋ ਵੀ ਆ।
ਜ਼ਿਆਦਾ ਤੇ ਸੈਲਡ ਦਾ ਹੀ ਆ ਆਪਾਂ ਨੂੰ ਵੀ ਇੱਥੇ ਬਹੁਤ ਜ਼ਿਆਦਾ ਮਹਿੰਗਾ ਵਾ ਤੇ ਆਪਾਂ ਨੂੰ ਚਲੋ ਮਗਰ ਜਗ੍ਹਾ ਵੀ ਆ ਤੇ ਉੱਤੋਂ ਅੰਕਲ ਹੋਣਾਂ ਤੋਂ ਪਰਮਿਸ਼ਨ ਵੀ ਪੂਰੀ ਖੁੱਲੀ ਆ ਤੇ ਥਾਂ ਵੀ ਖੁੱਲਾ ਵਾ ਤੇ ਦਿਲ ਵੀ ਖੁੱਲਾ ਵਾ, ਬੀ ਵੀ ਖੁੱਲਾ ਵਾ, ਬਸ ਮਿੱਟੀ ਖੁੱਲੀ ਕਰਨੀ ਪੈਣੀ।
ਹਾਂਜੀ, ਯਕੀਨੀ ਲਾ ਸਕਦੇ। ਘਰ ਜਾ ਕੇ
ਉਸ ਮਿੱਟੀ ਸੜੀ ਇੱਥੋਂ ਆ ਮੁੱਲ ਲਿਆਉਣੀ ਪੈਂਦੀ ਆ, ਸਾਰੀ ਮਿੱਟੀ ਆ ਜਿੰਨਾ ਆਪਾਂ ਚੁੱਕਿਆ ਇਹ ਸੱਤ ਅੱਠ ਕਿਲੋ ਆਪਾਂ ਮਿੱਟੀ ਲੈ ਆਂਦੀ ਆ।
ਘਰ ਜਾ ਕੇ ਵਿਖਾਵਾਂਗੇ।
ਤੇ ਮਿਲਦੇ ਆ ਤੁਹਾਨੂੰ ਘਰੇ ਜਾ ਕੇ, ਵਿਖਾਉਂਦੇ ਆ ਕਿ ਤੇ ਘੰਟਾ ਡੇਢ ਘੰਟਾ ਉੱਥੇ ਹੁੰਦਾ ਜ਼ੋਰ ਲੱਗੂਗਾ ਤੇ ਫਿਰ ਜਾ ਕੇ ਮਤਲਬ ਰੈਡੀ ਹੋਊਗਾ ਕੰਮ। ਅੱਜ ਆਪਾਂ ਯਾਨੀ ਕਿ ਬੀਜ ਲਾ ਦੇਣੇ ਆ, ਲਾ ਦਾਂਗੇ ਲਾ ਦਾਂਗੇ ਕੱਪੜੇ ਧੋਣ ਨੂੰ ਪਾ ਕੇ ਆਪਾਂ ਮਸ਼ੀਨ 'ਚ ਤੇ ਫਿਰ ਆਪਾਂ ਕਰਕੇ ਪਹਿਲਾਂ ਸਾਰਾ ਸਾਫ਼, ਫਿਰ ਹੀ ਖਾਵਾਂ ਪੀਵਾਂਗੇ।
ਲੱਗ ਜਾਣੇ ਆ। ਤੇ ਖਾ ਲਾਂਗੇ ਪਹਿਲਾਂ ਰੋਟੀ,
ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ।
ਬਣਾਉਣੀ ਤਾਂ ਪੈਣੀ ਆ।
ਤੇ ਗੱਭਰੂ ਨੌਜਵਾਨ ਸਕੇਟਿੰਗ ਕਰਦੇ, ਸਕੇਟਿੰਗ ਕਹਿੰਦੇ ਉਹਨੂੰ, ਜੋ ਵੀ ਆ, ਚਲਾਉਣ ਦੇ ਆ ਫਲੈਬ ਬਾਲਾ ਜਿਹਾ ਟਾਇਰਾਂ ਵਾਲਾ,
ਉਹ ਨਿੱਕਾ ਜਿਹਾ ਲੱਗਦਾ ਮੈਨੂੰ ਤਾਂ। ਇੱਕ ਨਿੱਕਾ ਜਿਹਾ ਜਵਾਕ ਆ ਉਹ।
ਤੇ ਦਿਸਦਾ ਨਾ ਜ਼ੂਮ ਕਿੱਥੋਂ ਸਵਿਚ ਤੋਂ ਹੀ ਹੋ ਜਾਣਾ ਸੱਚ।
ਉਹ ਵੇਖੋ ਕਿੱਦਾਂ ਪੈਰਾਂ ਲੱਗਿਆ ਉਹ।
ਹਾਂਜੀ ਵੀ ਮਿੱਤਰੋ, ਇਹ ਆ ਜੀ ਕਿਆਰੀ, ਇਹਨੂੰ ਆਪਾਂ ਕਰਦੇ ਆ ਸਾਫ਼ ਤੇ ਇੱਥੇ ਲਾਉਂਦੇ ਆਪਾਂ ਕੁਝ ਕੁ ਬੀ। ਇਹ ਲੱਕੜ ਲੱਗੀ ਹੋਈ ਆ ਕਿਆਰੀ ਵਾਸਤੇ ਤੇ ਨਾਲ ਨਾਲ ਸਾਰੀ ਲੰਬੀ ਲੰਬੀ ਕਿਆਰੀ ਆ। ਬਸ ਆਪਾਂ ਨੂੰ ਥੋੜਾ ਜਿਹਾ ਮਤਲਬ ਮਿਹਨਤ ਕਰਨ ਦੀ ਲੋੜ ਆ। ਇੱਕ ਵਾਰੀ ਸਾਫ਼ ਹੋ ਗਈ ਤੇ ਬਾਅਦ ਵਿੱਚ ਆਪਾਂ ਕੰਟੀਨਿਊਸਲੀ ਉਹਨੂੰ ਜੋ ਵੀ ਘਾਹ ਵਗੈਰਾ ਉਹਦੇ ਵਿੱਚ ਉੱਗੂਗਾ ਉਹ ਆਪਾਂ ਸਾਫ਼ ਕਰ ਲਿਆ ਕਰਾਂਗੇ। ਤੇ ਕਰਦੇ ਆਂ ਫਿਰ ਸ਼ੁਰੂ ਕੰਮ। ਕਿਰਨ ਗਈ ਆ ਅੰਦਰ ਕੱਪੜੇ ਸੁੱਕਣੇ ਪਾਉਣ, ਸੱਚ ਧੋਣ ਨੂੰ ਪਾਉਣ, ਤੇ ਉਹਨੂੰ ਵੀ ਨਾਲ ਲੈਂਦੇ ਆ। ਤੇ ਉਹਨਾਂ ਚੱਕਰ ਮੈਂ ਇਕੱਲਾ ਕਰਦਾ ਵਾਂ ਸਾਫ਼। ਤੇ ਲਿਫਾਫਾ ਆਪਣਾ ਗਿਆ ਸੀ ਪਾਟ ਮਿੱਟੀ ਵਾਲਾ, ਤੇ ਆਪਾਂ ਉਧਰ ਦੀ ਫੈਂਸ ਦੇ ਉੱਤੋਂ ਦੀ ਹੀ ਸੁੱਟਤਾ ਸੀ ਉਹਨੂੰ। ਤੇ ਮਿਲਦੇ ਆ ਤੁਹਾਨੂੰ ਹੁਣ ਜਲਦੀ, ਜੁੜੇ ਰਹੋ ਬਲੌਗ ਦੇ ਨਾਲ ਤੇ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਲਾਉਂਦੇ ਆ ਆਪਾਂ ਬੀ ਵਗੈਰਾ। ਹਾਂਜੀ ਮਿੱਤਰੋ, ਘਾਹ ਤੇ ਬਾਹਲਾ ਜ਼ਿਆਦਾ ਤੇ ਪਰ ਹੁੰਦਾ ਜਾਂਦਾ ਸਾਫ਼। ਇੱਥੋਂ ਤੱਕ ਵਿਖਾ ਦੇ ਆਹ ਬੂਟੇ ਤੱਕ ਆਪਾਂ ਮਤਲਬ ਸਾਫ਼ ਕਰਦੇ ਆ। ਫਿਰ ਦੋ ਕੁ ਖਾਲਾਂ ਜਿਹੀਆਂ ਪੈ ਜਾਣੀਆਂ ਤੇ ਵੱਟਾਂ ਜਿਹਨੂੰ ਕਹਿੰਦੇ ਆਪਾਂ, ਵੱਟਾਂ ਜਿਹੀਆਂ ਪਾ ਕੇ ਤੇ ਫਿਰ ਲਾਉਂਦੇ ਆ ਬੀ। ਆਪਾਂ ਇੱਕ ਇੱਥੇ ਕਹੀ ਨਹੀਂ ਹੈਗੀ, ਆਹ ਚੀਜ਼ ਰੰਬੇ ਦਾ ਕੰਮ ਤਾਂ ਚਲੋ ਦਿੰਦੀ ਫਿਰ ਵੀ, ਪਰ ਉਹ ਗੱਲ ਜੀ ਨਹੀਂ ਬਣਦੀ, ਚਾਹੇ ਤੇ ਉਹ ਆਪਣੇ ਸੰਦ ਹੱਥ ਲੱਗਾ ਹੁੰਦਾ ਵਾ, ਤਾਂ ਕਰਕੇ ਆਪਾਂ ਨੂੰ ਸੌਖਾ ਲੱਗਦਾ। ਇੱਕ ਉਧਰ ਬੇਲਚਾ ਵਿਖਾ ਦੇ, ਉਹ ਤਾਂ ਆਪਾਂ ਕਹੀ ਦਾ ਕੰਮ ਲਵਾਂਗੇ। ਇੱਥੋਂ ਕੁ ਤੱਕ ਗੋੜ ਕੇ ਅੱਧੇ ਕੁ ਘੰਟੇ ਕੰਮ ਨਿਬੜ ਜਾਣਾ, ਗੋੜ ਕੇ ਉੱਥੋਂ ਕੁ ਤੱਕ, ਤੇ ਫਿਰ ਲਾਉਂਦੇ ਆਪਾਂ ਬੀ। ਫਿਰ ਆਹ ਮਿੱਟੀ ਪਾਵਾਂਗੇ, ਆਹ ਜਿਹੜੀ ਜਿਹੜੀ ਕੀ ਇਹਨੂੰ ਸਾਲੇ ਕਹਿੰਦੇ ਆ, ਪਰ ਕੀ ਕਹਿੰਦੇ ਹੁੰਦੇ ਇਹਨੂੰ, ਉਪਜਾਊ ਮਿੱਟੀ ਪੰਜਾਬੀ ਚ ਕਹਿੰਦਾ ਮੈਂ, ਚੱਲ ਜ਼ਰੂਰ ਫਾਹ ਲੈਣਾ ਆਪਾਂ। ਉਪਜਾਊ ਮਿੱਟੀ ਪਾ ਕੇ ਇਹਦੇ ਉੱਤੇ ਤੇ ਫਿਰ ਲਾਉਂਦੇ ਆ, ਫਿਰ ਵੇਹਨੇ ਆ ਕਦੋਂ ਉੱਗਦੇ ਆ। ਤੇ ਬੀਆਂ ਦੇ ਉੱਤੇ, ਪੇਪਰਾਂ ਦੇ ਉੱਤੇ ਤੇ ਲਿਖਿਆ ਵਾ ਕਿ ਪੰਜਾਹ ਤੋਂ ਸੱਤਰ ਦਿਨ ਚ ਫਸਲ ਤਿਆਰ ਹੋ ਜਾਂਦੀ ਆ, ਤੇ ਯਾਨੀ ਕਿ ਫਿਰ ਦਸਾਂ ਆਪਾਂ ਹਫ਼ਤੇ ਦੇ ਵਿੱਚ ਵਿੱਚ ਮਤਲਬ ਬੂਟੇ ਜੇ ਮਤਲਬ ਬੀ ਮਤਲਬ ਕਿ ਉੱਗਣਾ ਹੈ ਤੇ ਫਿਰ ਉੱਗ ਜਾਣਾ, ਫਿਰ ਪਤਾ ਲੱਗ ਜੂਗਾ। ਤੇ ਮਿਲਦੇ ਆ ਤੁਹਾਨੂੰ ਆ ਸਾਫ਼ ਕਰਕੇ ਫਿਰ ਪਾਉਂਦੇ ਆਪਾਂ ਮਿੱਟੀ, ਵਿਖਾਉਂਦੇ ਤੁਹਾਨੂੰ ਸਿਸਟਮ ਸਾਰਾ। ਚਲੋ ਜੀ, ਆ ਵੇਖੋ ਮਿੱਤਰੋ, ਇੱਥੇ ਕਰਦੇ ਪਏ ਸੀ ਗੋਡੀ ਤੇ ਕੀ ਨਿਕਲਿਆ, ਸਿੰਖ ਸੰਖ ਜਿਹਾ ਇੱਥੇ ਹੱਥ ਪਾਉਣ ਨੂੰ ਬਣਿਆ ਉੱਦਾਂ ਤੇ, ਪਰ ਇਹਦੇ ਅਗਲੇ ਬੰਨੇ ਹੈ ਨਹੀਂ ਛੇਕ ਜੇ ਇੱਥੋਂ ਆਵਾਜ਼ ਵੂਜ ਆਉਣੀ। ਇਹ ਮੈਨੂੰ ਲੱਗਦਾ ਸਮੁੰਦਰ ਜੇ ਜਿਹੜਾ ਹੁੰਦਾ ਉਹੀ ਹੈ ਨਾ ਇੱਥੇ, ਤੇ ਉਹਦੇ ਉਹ ਵੱਧ ਗਿਆ ਵਾ ਮੇਰੇ ਹਿਸਾਬ ਨਾਲ, ਇਹ ਵੱਧ ਵੀ ਜਾਂਦੇ ਆ।
ਉਹੀ ਆ। ਵੱਧਦੇ ਆ।
ਤੇ ਇਹ ਉਹ ਨਿਕਲਿਆ ਇਹਦੇ ਵਿੱਚੋਂ, ਏਦਾਂ ਪਿਆ ਸੀ ਪਹਿਲਾਂ ਵੀ ਉਦਾਂ ਦਿਖਿਆ ਸੀ ਮੈਨੂੰ, ਤੇ ਮੈਨੂੰ ਇਹ ਮੈਂ ਘਰੇ ਕਿਸੇ ਬੂਟੇ ਦੀ ਜੜ ਜੁੜ ਵਾ, ਤੇ ਹੁਣ ਪੱਟਿਆ ਤੇ ਆਹ ਨਿਕਲਿਆ ਇਹਦੇ ਵਿੱਚੋਂ। ਤੇ ਬਸ ਲਗਭਗ ਆਪਣਾ ਕੰਮ ਮੁੱਕਦਾ ਜਾਂਦਾ ਪਿਆ, ਤੇ ਇੱਥੋਂ ਤੱਕ ਆਪਾਂ ਕਰਨਾ ਦਸਾਂ ਕੁ ਮਿੰਟਾਂ ਨੂੰ ਆਪਾਂ ਇਹਨੂੰ ਸਾਫ਼ ਕਰ ਲੈਣਾ ਏਰੀਏ ਨੂੰ, ਤੇ ਫਿਰ ਆਪਾਂ ਪਾ ਕੇ ਸਾਫ਼ ਮਿੱਟੀ ਪਹਿਲਾਂ ਤਾਂ ਇਹਨੂੰ ਚੰਗੀ ਤਰ੍ਹਾਂ ਗੋਡਾਂਗੇ, ਫਿਰ ਆਪਣੇ ਕੋਲ ਇੱਕ ਆਹ ਸੰਦ ਛੱਡੀ ਆਹ ਵਾ ਜੁਗਾੜ ਜਿਹਾ, ਇਹਦੇ ਨਾਲ ਆਪਾਂ ਇੱਦਾਂ ਇੱਦਾਂ ਕਰਕੇ ਤੇ ਘਾਹ ਜਿਹਾ ਇਕੱਠਾ ਕਰ ਲੈਣਾ, ਇਹਦੇ ਵਿੱਚ ਜਿਹੜਾ ਮਾੜਾ ਮੋਟੀਆਂ ਜੜ੍ਹਾਂ ਰਹਿ ਗਈਆਂ ਉਹ ਨਿਕਲਾਉਣੀਆਂ, ਫਿਰ ਆ ਮਿੱਟੀ ਪਾ ਕੇ ਤੇ ਫਿਰ ਮਿਲਦੇ ਆ ਤੁਹਾਨੂੰ, ਯਾਨੀ ਕਿ ਲਾ ਕੇ ਲੱਗਦੇ ਵਿਖਾਵਾਂਗੇ ਵੀ ਕਿੱਦਾਂ ਅਸੀਂ ਮਿੱਟੀ ਪਾਉਂਦੇ, ਕੀ ਸਿਸਟਮ।
ਡਨ ਹੀ ਆ।
ਤੇ ਬਾਕੀ ਉੱਗਣਾ ਨਾ ਉੱਗਣਾ ਉਹ ਬੀਜ ਦੀ ਮਰਜ਼ੀ ਜਾਂ ਰੱਬ ਦੀ ਮਰਜ਼ੀ ਆ, ਆਪਾਂ ਲਾ ਦੇਣਾ ਇੱਕ ਵਾਰੀ। ਤੇ ਜੇ ਇੱਥੇ ਨਾ ਉੱਗੇ ਤੇ ਫਿਰ ਆਪਾਂ ਦੋਹਰੇ ਫੇਰ ਇੱਕ ਵਾਰੀ ਖਪਾਈ ਕਰਾਂਗੇ, ਫਿਰ ਆਪਾਂ ਉੱਥੇ ਲਾਵਾਂਗੇ ਗਮਲਿਆਂ 'ਚ ਉੱਥੇ ਸਾਫ਼ ਥਾਂ ਤੇ ਆਪਣੇ ਕਮਰੇ ਦੇ ਬਾਹਰ ਰੱਖ ਕੇ। ਤੇ ਮਿਲਦੇ ਆ ਤੁਹਾਨੂੰ। ਤੇ ਹੁਣ ਕਿਰਨ ਵੀ ਕੁਝ ਨਾ ਕੁਝ ਕਰ ਲੇ। ਕਿਰਨ ਨੂੰ ਵਿਖਾ ਦੇ ਕੀ ਕਰਨੀ ਆ। ਕਿਰਨ ਬੇਲਚੇ ਦੇ ਨਾਲ ਡਈ ਆ ਮਿੱਟੀ ਪੁੱਟਣ।
ਮੈਂ ਇਹਨਾਂ ਦੀ ਲੱਗੀ ਆ।
ਤੇ ਮਿਲਦੇ ਆ ਤੁਹਾਨੂੰ, ਥੋੜਾ ਜਿਹਾ ਕਰ ਲਈਏ।
ਪਰ ਇੱਕ ਇੱਕ ਗੱਲ ਆ, ਆਪਣੀ ਕਹੀ ਦਾ ਮੁਕਾਬਲਾ ਨਹੀਂ ਹੈਗਾ, ਹਨਾ?
ਹਾਂ ਹਾਂ, ਕਈ ਵਾਲਾ ਨਹੀਂ ਅਸੀਂ ਜੇ ਕਈ ਨਾ ਪੁੱਟੀ ਜਾਣੀ ਆਪਾਂ ਇਹ ਚਲਾਉਂਦੇ ਨਹੀਂ ਨਾ।
ਕਈ ਮਤਲਬ ਕਈ ਨਾ ਭਾਵੇਂ ਜ਼ੋਰ
ਇਹ ਇਹਨਾਂ ਨੂੰ ਅਸਲ 'ਚ ਫਾਇਦਾ, ਇਹ ਮਤਲਬ ਸ਼ੁਰੂ ਤੋਂ ਇਹੋ ਚੀਜ਼ ਚਲਾਉਂਦੇ ਬੇਲਚਾ ਆ। ਮੈਂ ਵੇਖਿਆ ਨਾ ਉੱਥੇ ਵੀ ਜਿੱਥੇ ਕੰਕਰੀਟ ਦਾ ਕੰਮ ਚੱਲਣਾ, ਸਕੂਲ ਦੇ ਗਾੜੀ ਉੱਥੇ ਕੰਕਰੀਟ ਦਾ ਕੰਮ ਚੱਲਣਾ, ਉੱਥੇ ਵੀ ਕਹੀ ਨਹੀਂ ਵਰਤਦੇ ਸੀਮੈਂਟ ਪਾਉਣ ਵਾਸਤੇ, ਇਹੀ ਚੀਜ਼ ਤੇ ਜ਼ਿਆਦਾ ਯੂਜ਼ ਕਰਦੇ ਆ।
ਆਪਾਂ ਨੂੰ ਇਹੀ ਇਹਨਾਂ ਨੂੰ ਆਦਤ ਆ ਤੇ ਆਪਾਂ ਨੂੰ ਲਾਈਕ ਇਦਾਂ ਕਰਕੇ ਚਲਾਉਣ ਦੀ ਆਦਤ ਆ ਤੇ ਇਹਨੂੰ ਇਦਾਂ ਚਲਾਉਣਾ ਪੈਂਦਾ, ਇਹ ਮੈਨੂੰ ਵੀ ਔਖਾ ਲੱਗਣ ਡਿਆ।
ਤੇ ਹਾਂ, ਇਹ ਮਤਲਬ ਅਜੀਬ ਜਿਹਾ ਲੱਗਦਾ ਆਪਾਂ ਨੂੰ। ਹੂੰ ਤੇ ਚਲੋ ਮਿਲਦੇ ਆ, ਕਰ ਲਓ ਫਿਰ ਕੁਝ ਨਾ ਕੁਝ। ਹਾਂਜੀ ਮਿੱਤਰੋ, ਕਰਤਾ ਆਪਾਂ ਥਾਂ ਤੇ ਸਾਫ਼ ਹੋ ਗਿਆ। ਮਿੱਟੀ ਮੈਂ ਥੋੜੇ ਜਿਹਾ ਢਿੱਲੇ ਜਿਹੇ ਵੱਜੇ, ਇਹਨਾਂ ਨੂੰ ਏਦਾਂ ਭੰਨ ਭੁੰਨ ਲੈਨੇ, ਨਾਲੇ ਘਾਹ ਦੀਆਂ ਜੜ੍ਹਾਂ ਜੁੜਾਂ ਜਿਹੀਆਂ ਨਿਕਲ ਜਾਣਗੀਆਂ। ਤੇ ਪਾਈਏ ਹੁਣ ਆਪਾਂ ਜੀ ਮਿੱਟੀ। ਉਹਦਾ ਮੇਰਾ ਇਰਾਦਾ ਸੀ ਇੱਥੇ ਇਹਨੂੰ ਹਵਾ ਲਵਾਉਣ ਦਾ ਮਿੱਟੀ ਨੂੰ ਘਰੇ ਥੱਲੇ, ਤੇ ਪਰ ਉੱਗਣੇ ਤੇ ਚਲੋ ਇਹਦੇ ਵਿੱਚ ਹੀ ਆ, ਇਹ 'ਚ ਆਹ ਮਿੱਟੀ 'ਚ। ਤੇ ਬਾਕੀ ਉਹ ਤਾਂ ਨਹੀਂ ਫਾਇਦਾ ਹੈਗਾ ਇਹਨੂੰ ਹਵਾ ਲਵਾਉਣ ਦਾ, ਕਿਉਂਕਿ ਬਾਰਿਸ਼ ਦਾ ਮੌਸਮ ਇੱਥੇ ਬਣਿਆ ਰਹਿੰਦਾ। ਹੁਣ ਤੇ ਚਲੋ ਫਿਰ ਵੀ ਧੁੱਪ ਲੱਗੀ ਆ ਤੇ ਬਾਅਦ ਚੋਂ ਪਤਾ ਨਹੀਂ ਆ।
ਉਲਟਾ ਇਹ ਚ ਪਾਣੀ ਜਮਾ ਹੋ ਜਾਣਾ ਸਗੋਂ।
ਤੇ ਮੁੜ ਕੇ ਬੀਜ ਲਾਉਣਾ ਆਪਾਂ ਵੀ ਜ਼ਿਆਦਾ ਚਿੱਕੜ ਜਿਹਾ ਮਹਿਸੂਸ, ਉੱਧਰ ਗਿੱਲ ਗਿੱਲ ਬਹੁਤ ਜ਼ਿਆਦਾ ਇੱਥੇ। ਤੇ ਆਹ ਮਿੱਟੀ ਖੋਲ ਕੇ ਵੇਖਾਂਗੇ, ਇਹਦੇ ਵਿੱਚ ਆਂਦੇ ਆ ਕਿ ਪੜਿਆ ਮੇਰੇ ਉੱਤੋਂ ਵੀ ਇਹ ਥੋੜਾ ਜਿਹਾ ਨਾ ਵਾਟਰ, ਮਤਲਬ ਕਿ ਪਾਣੀ ਜਿਹਨੂੰ ਕਹਿੰਦੇ ਵਾਟਰ ਕਹੀ ਜਾਂਦਾ, ਪਾਣੀ ਮਤਲਬ ਕਿ ਘੱਟ ਮਤਲਬ ਮੰਗਦਾ ਆ ਮਿੱਟੀ। ਜਿਹੜੀ ਆਪਣੀ ਜਿੱਦਾਂ ਇੰਡੀਆ ਪਾਣੀ ਲਾਈ ਜਾਓ ਲਾਈ ਜਾਓ, ਉਹ ਚੀਜ਼ ਨਹੀਂ, ਇਹਦੇ ਵਿੱਚ ਨਮੀ ਮਤਲਬ ਬਣੀ ਰਹਿੰਦੀ ਆ ਮਿੱਟੀ 'ਚ, ਤਾਂ ਕਰਕੇ ਆਪਾਂ ਆਹ ਮਿੱਟੀ ਲੈ ਕੇ ਆਏ ਆ। ਤੇ ਸਾਹ ਵੀ ਮਾੜਾ ਮਾੜਾ ਚੜ ਗਿਆ ਇੱਥੇ, ਪੋਲਾ ਪੋਲਾ ਕੰਮ ਕਰਨ ਦੀ ਆਦਤ ਪੈ ਗਈ ਨਾ।
ਤੇ ਆਹ ਸਾਡਾ ਘਰ ਵੀ ਵੇਖ ਲਓ, ਇੱਥੇ ਅਸੀਂ ਰਹਿੰਦੇ ਆ।
ਇਹ ਸਾਡਾ ਘਰ ਘਰ ਤੇ ਮੈਂ ਅੱਗੇ ਵਾਲੀ ਜੀ ਵਿਖਾਤਾ ਵਾ, ਪਹਿਲਾਂ ਵਿਖਾਤਾ ਬਸ ਆ ਆਪਾਂ।
ਵਿਖਾਤਾ। ਇੱਥੇ ਸਾਡੇ ਸਲਾਈਡਾਂ ਵੀ ਲੱਗੀਆਂ ਝੂਟੇ ਲੈਣ ਨੂੰ।
ਹਾਂ, ਤੇ ਗਲੀਆਂ ਪਈਆਂ ਝੂਟਾ ਤੇ ਬਸ ਆ ਖੋਲਦੇ ਹੁਣ ਆਪਾਂ ਮਿੱਟੀ ਜਿੱਦਾਂ ਵਿਖਾ ਦਿੰਦੇ ਆ, ਲਗਾਤਾਰ ਹੀ ਚੱਲਦੀ ਕਲਿੱਪ 'ਚ। ਖੋਲੀਏ ਕਿ ਪਹਿਲਾਂ ਚਲੋ ਬਾਅਦ ਚੋਂ ਕਰਦੇ ਆਪਾਂ ਕੰਟੀਨਿਊ, ਪਹਿਲਾਂ ਇੱਥੇ ਨਿੱਕੀ ਜਿਹੀ ਆਪਾਂ ਪਹਿਲਾਂ ਵੱਟ ਬਣਾ ਲਈਏ ਤੇ ਫਿਰ ਆਹ ਮਿੱਟੀ ਦੀ ਬਣਾਉਂਦੇ ਆਪਾਂ ਵੱਟ ਜੀ, ਕੀ ਕਰਦੇ ਕੀ ਨਹੀਂ। ਮਿਲਦੇ ਆ ਤੁਹਾਨੂੰ ਥੋੜਾ ਟਾਈਮ ਰੁਕ ਕੇ। ਹਾਂਜੀ ਮਿੱਤਰੋ, ਬਣ ਗਈ ਆਪਣੀ ਕਿਆਰੀ, ਬੈੱਡ ਜਿਹਾ ਬਣਾ ਲਿਆ ਆਪਾਂ। ਆਹ ਆਪਾਂ ਹਮੇਸ਼ਾ ਹੀ ਜਦੋਂ ਅੰਕਲ ਵੀ ਘਾਹ ਪੁੱਟਦੇ ਇੱਥੇ ਆਪਾਂ ਸੁੱਟ ਦਈਦਾ ਵਾ, ਤੇ ਇਹਦੀ ਮੁੜ ਕੇ ਬਣ ਜਾਣੀ ਆ ਖਾਦ ਜਦੋਂ ਸੁੱਕ ਗਿਆ। ਤੇ ਜਿਹੜਾ ਪਹਿਲਾਂ ਪਿਆ ਸੀ, ਜਿਹੜਾ ਇੱਥੋਂ ਅੰਕਲ ਨੇ ਮਸ਼ੀਨ ਦੇ ਨਾਲ ਪੁੱਟ ਕੇ ਉੱਥੇ ਸੁੱਟਿਆ ਸੀ, ਤੇ ਉਹ ਆਪਾਂ ਪਾ ਲਿਆ ਥੱਲੇ ਇਹਦੇ, ਉਹਦੇ ਉੱਤੇ ਆਪਾਂ ਮਿੱਟੀ ਪਾਈ ਕਿਉਂਕਿ ਵਧੀਆ ਖਾਦ ਦਾ ਕੰਮ ਮਿਲੂਗਾ ਹੋਰ ਇਹਨੂੰ।
ਉਹ ਆਪਾਂ ਪਾ ਲਿਆ।
ਤੇ ਇਹ ਮਿੱਟੀ ਦੇ ਵਿੱਚ ਹੀ ਨਾ ਜਿੱਦਾਂ ਇੱਥੇ ਦਿਖਾ ਲੱਗ ਜੂ, ਇਹਦੇ ਵਿੱਚ ਹੀ ਨਾ ਜਿੱਦਾਂ ਦਾਣੇ ਦਾਣੇ ਜਿਹੇ ਨਾ, ਇਹ ਖਾਦ ਦਾ ਵਾ, ਮਤਲਬ ਡਿਆ ਜੀ ਆ, ਤੇ ਇਹ ਉਸੇ ਚੀਜ਼ ਦੀ ਵੇਲੋ ਬਣਾ ਕੇ ਮੁੜ ਕੇ ਵੇਚ ਦਿੰਦੇ, ਜਿਹੜਾ ਆਪਣੇ ਕੋਲ ਇੱਥੋਂ ਲੈ ਕੇ ਜਾਂਦੇ ਆ ਨਾ ਰੀਯੂਜ਼ੇਬਲ ਕੋਈ ਵੀ ਚੀਜ਼ ਆਪਣਾ ਕੋਈ ਮਤਲਬ ਕਿਚਨ ਦਾ ਹੋ ਗਿਆ ਜਿੱਦਾਂ ਵੀ ਕੋਈ ਚਾਹ ਪੱਤੀ ਹੋਈ, ਗੰਢੇ ਆਲੂਆਂ ਦੀ ਛਿੱਲਣਾ ਛੁੱਲਣਾ, ਉਹਨਾਂ ਦਾ ਇਹ ਸਾਰਾ ਜੁਗਾੜ ਜਿਹਾ ਬਣਾ ਲੈਂਦੇ ਮੁੜ ਕੇ ਇੱਕ ਥਾਂ ਤੇ, ਤੇ ਉੱਥੋਂ ਗਾੜੀ ਮੁੜ ਕੇ ਆਪਣੇ ਵਰਗਿਆਂ ਨੂੰ ਦੋਵਾਂ ਦੋਵਾਂ ਚਵਾਂ ਚਵਾਂ ਡਾਲਰਾਂ ਦਾ ਏਡਾ ਕੁ ਬੈਗ ਮਿਲ ਜਾਂਦਾ।
ਹਾਂ, ਕਿਚਨ ਦੀ, ਆਲੂਆਂ ਦੇ, ਗੰ- ਪਿਆਜ਼ ਦੇ ਛਿਲਕੇ,
ਤੇ ਹੁਣ ਆਪਾਂ ਲਾਉਂਦੇ ਆ, ਬਾਬੇ ਦੀ ਕਿਰਪਾ ਨਾਲ ਆਪਾਂ ਵਧੀਆ ਬੈੱਡ ਬਣ ਗਿਆ। ਤੇ ਜਦੋਂ ਹੁਣ ਇਹ ਹੋ ਗਿਆ ਤੇ ਫਿਰ ਉਧਰਲੀ ਜਗ੍ਹਾ ਤੇ ਵਿਖਾਈ, ਉਧਰ ਤੇ ਪੱਕਾ ਬੂਟਾ ਖਾ ਲੱਗਾ, ਇਹਨੂੰ ਆਪਾਂ ਛੇੜ ਨਹੀਂ ਸਕਦੇ। ਇੱਧਰਲੀ ਸਾਈਡ ਆਪਾਂ ਕਰਾਂਗੇ ਘਾਹ ਹੀ ਇੱਧਰਲੀ ਸਾਈਡ ਇਹਨੂੰ ਆਪਾਂ ਵਧਾ ਕੇ।
ਕਿਉਂਕਿ ਇੱਧਰ ਧੁੱਪ ਵੀ ਵਧੀਆ ਵਾ।
ਇੱਥੇ ਧੁੱਪ ਵਧੀਆ, ਸ਼ੋਰਾ ਵੀ ਨਹੀਂ ਹੈਗਾ, ਤੇ ਧੁੱਪ ਦੇ ਉੱਧਰ ਜਦੋਂ ਇੱਥੋਂ ਐ ਨੂੰ ਸੂਰਜ ਘੁੰਮੇ, ਇੱਥੇ ਵੀ ਚਲੋ ਆਏ ਨਹੀਂ, ਪਰ ਉੱਥੇ ਰੁੱਖਾਂ ਦਾ ਜ਼ਿਆਦਾ ਪਰਛਾਵਾਂ ਹੈ, ਉੱਥੇ ਸ਼ਾਇਦ ਨਾ ਹੋਣ। ਤੇ ਬਾਕੀ ਵਧੀਆ ਵੇਖਣ ਨੂੰ ਤੇ ਸੋਹਣਾ ਲੱਗਣ ਡਿਆ, ਬੜੇ ਸੁਚੱਜੇ ਢੰਗ ਨਾਲ ਆਪਾਂ ਲਾਇਆ ਵਾ। ਤੇ ਹੁਣ ਵੇਖਦੇ ਆ ਕੀ ਬਣਦਾ।
ਓਏ ਹੋਏ,
ਹੁਣ ਆਪਾਂ ਪਹਿਲਾਂ ਲਾਵਾਂਗੇ ਫਲੀਆਂ, ਇੱਕ ਤਾਂ ਆਪਾਂ ਨੂੰ ਵਲੋਗ ਦੇ ਵਿੱਚ ਚੇਤਾ ਰਹਿ ਜਾਊਗਾ ਕਿ ਆਪਾਂ ਫਲੀਆਂ ਇੱਧਰਲੀ ਸਾਈਡ ਲਾਉਣ ਲੱਗੇ ਆ, ਕਿਉਂਕਿ ਮੈਨੂੰ ਇਹ ਹੈ ਕਿ ਇੱਧਰ ਵਾਲੀਆਂ ਮਤਲਬ ਆਪਣੇ ਤੋਂ ਉੱਧਰ ਜਿੱਦਾਂ ਫਲੀਆਂ ਹੁੰਦੀਆਂ, ਉਹ ਤੇ ਜਿੱਦਾਂ ਮੂੰਗੀ ਦੀ ਦਾਲ ਦੀਆਂ ਜਿੰਨੀਆਂ ਕੁ ਹੁੰਦੀਆਂ ਓਨੀਆਂ ਕੁ ਮਤਲਬ ਕਿ ਵੱਲਾਂ ਹੀ ਹੁੰਦੀਆਂ, ਇਹਦਾ ਕੋਈ ਪਤਾ ਨਹੀਂ। ਮੈਂ ਕਿਹਾ ਜੇ ਇੱਕ ਅੱਧੀ ਵੱਡੀ ਵੀ ਮਤਲਬ ਵੱਡੀ ਹੋਊਗੀ ਤੇ ਇੱਕ ਅੱਧੀ ਫਿਰ ਇਹਦੇ ਉੱਤੇ ਚੜ੍ਹ ਚੜ੍ਹ ਜੂਗੀ ਰੁੱਖ ਤੇ। ਤੇ ਬੀਜ ਵੀ ਆਪਾਂ ਨੂੰ ਕੁਝ ਕੁ ਛਾਂਟੀ ਕਰਕੇ ਲਾਉਣਾ ਪੈਣਾ, ਜਿੱਦਾਂ ਟੁੱਟਾ ਬੀਜ ਆ, ਇਹ ਨਹੀਂ ਉੱਗਣਾ, ਜਿਹੜਾ ਵਧੀਆ ਬੀਜ ਆ ਉਹਨੂੰ ਆਪਾਂ ਚੋਭ ਦਿੰਦੇ ਆ। ਤੇ ਕਿੰਨਾ ਕੁ ਚੜਨ ਆਂਦੇ ਇਹਦੇ ਉੱਤੇ ਦੇਖਦੇ ਆ। ਇਹ ਇਹ ਕਹਿੰਦੇ ਆ ਕਿ ਆਪਣਾ ਢਾਈ ਕੁ ਸੈਂਟੀਮੀਟਰ ਦੀ ਮਤਲਬ ਕਿ ਡੂੰਘਾਈ ਤੇ ਲਾਉਣਾ ਵਾ, ਤੇ ਦਸ ਤੋਂ ਦਸ ਕੁ ਸੈਂਟੀਮੀਟਰ ਦੀ ਮਤਲਬ ਕਿ ਸਪੇਸ ਤੇ ਲਾਉਣਾ ਵਾ। ਤੇ ਚਲੋ ਵੇਖਦੇ ਆਪਾਂ, ਤੇ ਤੁੱਕੇ ਨਾਲ ਹੀ ਲਾਉਣਾ, ਆਪਾਂ ਕਿਹੜਾ ਕਿ ਉਹਨੂੰ ਪ੍ਰੋਪਰ ਸਕੇਲ ਨਾਲ ਲਾਉਣਾ।
ਸਕੇਲ ਨਾਲ ਲੈ।
ਇੰਨਾ ਕੁ ਆਪਾਂ ਵੇਥੀ ਤੇ ਲਾ ਦਿੰਦੇ ਆ।
ਇਹ ਜ਼ਿਆਦਾ ਉੱਪਰ ਨਹੀਂ ਆ?
ਨਾ, ਆਪਾਂ ਮਿੱਟੀ ਪਾਉਣੀ ਉੱਤੇ ਉਹ ਦੂਜਾ ਬੈਗ।
ਥੋੜਾ ਜਿਹਾ ਕਰ ਦੋ ਠਾਂ,
ਨਹੀਂ, ਜ਼ਿਆਦਾ ਨਹੀਂ ਠਾਂ ਕਰਨ ਦੀ ਲੋੜ ਆਪਾਂ ਉੱਤੇ ਉਹ ਦੂਜੀ
ਕਿਉਂਕਿ ਜਗ੍ਹਾ ਜ਼ਿਆਦੀ ਆ, ਬੈਗ ਇੱਕ ਆ ਆਪਣੇ ਕੋਲ।
ਨਾ ਉਹ ਪੈ ਜਾਣਾ ਢਾਈ ਸੈਂਟੀਮੀਟਰ ਗਿਆ, ਥੋੜਾ ਠਾਂ ਕਰ ਦਿੰਦੇ ਆਪਾਂ ਹੋਰ, ਤੇ ਇੱਕ ਇੱਥੇ ਲਾ ਦਿੰਦੇ ਆ ਇੱਧਰਲੀ ਸਾਈਡ ਵੀ।
ਹਾਂਜੀ, ਲਾ ਦੋ ਇੱਧਰ, ਇੱਕ ਇੱਕ ਲਾਈ ਜਾਓ, ਬਰਾਬਰ ਉਹਨਾਂ ਦੇ ਲਾ ਦੋ।
ਨਹੀਂ ਆ। ਹੂੰ ਤੇ ਚਲੋ ਲਾ ਤੇ ਆਪਾਂ ਦਿੱਤੇ, ਹੁਣ ਮਹਾਰਾਜ ਦੀ ਕਿਰਪਾ ਨਾਲ ਚਲੋ ਹੋ ਜਾਣ ਤੇ ਵਧੀਆ ਹੀ ਆ। ਮੈਨੂੰ ਲੱਗਦਾ ਇਹ ਆਪਣੇ ਕੋਲ ਮਿੱਟੀ ਵੀ ਘੱਟ ਆ ਤੇ ਬੀਜ ਵੀ ਘੱਟ ਆ, ਪਰ ਬਹੁਤ ਆ।
ਪੈਕਟ 'ਚ ਐਂ ਲੱਗਦਾ ਸੀ ਬੀ ਹੈ ਹੀ ਨਹੀਂ ਆ।
ਹਾਂ, ਆਪਾਂ ਸਾਂਭ ਲੈਣੇ ਨੇ ਹੁਣ, ਜੇ ਇੱਥੇ ਨਾ ਹੋਏ ਤੇ ਫਿਰ ਆਪਾਂ ਮਿੱਤਰੋ ਉੱਤੇ ਲਾਵਾਂਗੇ ਦੂਜੇ 'ਚ, ਗਮਲੇ 'ਚ ਲਾਵਾਂਗੇ।
ਆਪਣੇ ਪੋਟ ਲਿਆ ਕੇ। ਵੈਸੇ ਤਾਂ ਹੋ ਹੀ ਜਾਣੇ ਆ, ਐਡੀ ਕੋਈ ਗੱਲ ਨਹੀਂ ਆ।
ਹਾਂ, ਹੋਣੇ ਤੇ ਚਾਹੀਦੇ ਆ।
ਉਹ ਤਾਂ ਅੰਕਲ ਹੋਣਾ ਕੋਲ ਟਾਈਮ ਨਹੀਂ ਲੱਗਾ, ਸਫਾਈ ਨਹੀਂ ਹੋਈ ਤਾਂ ਆ ਬੂਟੇ ਤਾਂ ਹੋਏ ਹੀ ਆ।
ਹਾਂ ਹੂੰ ਨਹੀਂ ਤੇ ਅੰਕਲ ਹੋਣਾ ਵੀ ਚਾਅ ਤੇ ਮਤਲਬ ਕਿ ਵਧੀਆ ਸਾਰਿਆਂ ਨੂੰ ਹੁੰਦਾ ਹੀ ਆ ਕਿ ਚਲੋ ਆਪਣੇ ਘਰ ਦੀ ਚੀਜ਼ ਹੋਵੇ, ਕਿਉਂਕਿ ਇੱਥੇ ਸਬਜ਼ੀ ਭਾਜੀ ਇੰਨੀ ਆ, ਮੇਰੇ ਦੇ ਕੰਨਾਂ ਨੂੰ ਹੱਥ ਲੱਗ ਗਿਆ ਭਾਊ, ਬਹੁਤ।
ਓਹ,
ਬਹੁਤ ਜ਼ਿਆਦੀ ਮਹਿੰਗੀ ਆ, ਸਹੀ ਗੱਲ ਆ। ਬਸ ਇੰਨਾ ਕੁ ਲਾਉਂਦੇ ਆਪਾਂ, ਅੱਧੇ ਥਾਂ ਤੇ ਇਹੋ ਲਾਤੇ, ਬਾਕੀ ਬੀ ਆਪਾਂ ਰੱਖ ਲੈਣ ਲੱਗੇ ਆ।
ਰੱਖ ਲਓ ਨਾ ਬੀ ਉਸੇ ਹਿਸਾਬ ਨਾਲ।
ਵਿੱਚੋਂ ਟੁੱਟੇ ਬੀ ਵੀ ਬੜੇ, ਚਲੋ ਹੋ ਜਾਂਦਾ ਕਦੇ ਕਦਾਈ। ਹੁਣ ਆਪਾਂ ਲਾਈਏ ਖੀਰੇ ਉੱਧਰਲੀ ਸਾਈਡ ਲਾਈਏ ਕਿ ਵਿਚਕਾਰੇ ਲਾਉਣੇ, ਕਿੱਦਾਂ ਲਾਉਣੇ?
ਖੀਰੇ ਇਹਨਾਂ ਦੀ ਤਾਂ ਵੇਲ ਹੀ ਹੋਣੀ ਆ, ਇਹਨਾਂ ਨੂੰ ਇੱਧਰ ਹੀ ਲਾਓ ਖੀਰੇ।
ਹੈਂ, ਹਾਂ ਇੱਧਰ ਲਾ ਲੈਂਦੇ ਆ, ਸੈਂਟਰ 'ਚ ਆਹ ਲਾ ਲੈਂਦੇ ਟਮਾਟਰ। ਇਹਨਾਂ ਦੇ ਦੂਜੇ ਹੋਣੇ ਬੂਟੇ ਹੋਣੇ ਨਿੱਕੇ ਨਿੱਕੇ ਜਿਹੇ
ਹਾਂਜੀ,
ਬੀਜ, ਮੈਨੂੰ ਲੱਗਦਾ ਵਾਹਵਾ ਪਤਲੇ ਜਿਹੇ ਹੁੰਦੇ ਨੇ ਇਹਨਾਂ ਦੇ, ਆ ਵੀ ਉੱਤੇ ਚੜੇ ਪਏ ਆ ਬੀ। ਐਨ ਮਹਿਸੂਸ ਤੇ ਇੱਦਾਂ ਹੋਣ ਡਿਆ ਜਿੱਦਾਂ ਵਿੱਚ ਬੀ ਹੁੰਦੇ ਹੀ ਨਹੀਂ, ਪਰ ਇੱਕ ਬੀ ਮੈਨੂੰ ਲੱਗਦਾ ਆ ਗਈ ਇੱਥੇ ਇਹਦੇ ਉੱਤੇ। ਆਹ ਛੋਟੇ ਛੋਟੇ ਜਿਹੇ ਬੀ ਆ ਇਹਦੇ। ਇਹ ਪੜ੍ਹਿਆ ਕਰਨ ਕਿੱਦਾਂ ਲਾਉਣੇ ਆ?
ਸੇਮ ਹੀ ਆ ਥੋੜੀ ਸੈਂਟ।
Six M M.
ਹਾਂਜੀ,
ਹੂੰ ਚਲੋ ਲਾਉਂਦੇ ਆਪਾਂ, ਜਿੱਦਾਂ ਵੀ ਉੱਗ ਜਾਣਗੇ, ਉੱਗਣੇ ਚਾਹੀਦੇ ਆਪਾਂ ਨੂੰ, ਹੋਰ ਤਾਂ ਕੋਈ ਮਤਲਬ ਨਹੀਂ ਹੈਗਾ, ਉੱਗ ਜਾਣ ਬਸ ਇੰਨਾ ਹੀ ਬੜਾ। ਹਾਂ, ਕਿਉਂਕਿ ਜੇ ਆਪਾਂ ਜ਼ਿਆਦਾ ਮਤਲਬ ਕਿ ਸੰਘਣੇ ਲਾ ਦਿੰਦੇ ਹਾਂ ਨਾ, ਫਿਰ ਬੂਟੇ ਨੂੰ ਮਤਲਬ ਕਿ ਸਪੇਸ ਨਹੀਂ ਮਿਲਣੀ ਵੱਡਾ ਮਤਲਬ ਖੁੱਲ੍ਹਣ ਵਾਸਤੇ, ਤੇ ਉਹ ਸਪੇਸ ਜ਼ਰੂਰੀ ਹੈ ਬੂਟੇ ਵਾਸਤੇ। ਤੇ ਬੀਜ ਵੀ ਜਿੱਦਾਂ ਟਮਾਟਰ ਦੇ ਵਿੱਚੋਂ ਨਿਕਲਦੇ ਉੱਦਾਂ ਦੇ ਹੁੰਦੇ, ਮੈਂ ਦੇਖਿਆ ਕੋਈ ਅਲੱਗ ਹੁੰਦੇ ਨੇ। ਮੈਂ ਕਦੇ ਟਮਾਟਰ ਦੇ ਬੀਜ ਅਸਲ 'ਚ ਦੇਖੇ ਦੁਖੇ ਵੀ ਨਹੀਂ, ਬਥੇਰੇ ਆ, ਕੱਲਾ ਕੱਲਾ ਬੀਜ ਆ, ਛੋਟਾ ਨਾ ਤਾਂ ਕਰਕੇ ਲੱਗਦਾ।
ਬਸ
ਤੇ ਇੱਦਾਂ ਆਪਾਂ ਲਾ ਦੇਣਾ ਵਾ ਇਹਨੂੰ ਆਹਮਣੋ ਸਾਹਮਣੇ, ਜਿੰਨੇ ਕੁ ਬੀਜ ਹੱਥ 'ਚ ਆਉਂਦੇ, ਕਿਉਂਕਿ ਛੋਟੇ ਛੋਟੇ ਜਿਹੇ ਤੇ ਹੈਗੇ, ਇਹਨਾਂ ਦਾ ਪਤਾ ਲੱਗਦਾ ਨਹੀਂ ਕੁਛ ਵੀ ਕਿੱਦਾਂ ਫੜੀਏ ਇਹਨੂੰ, ਕਿੱਦਾਂ ਕਰੀਏ ਸਿਸਟਮ ਜਿਹਾ। ਤੇ ਆਪੇ ਚਲੋ ਤਿੰਨ ਤਿੰਨ ਲਾ ਦਿੰਦੇ ਆ ਇਹਦੇ ਵੀ, ਆਪਾਂ ਨੂੰ ਹੋ ਸਕਦਾ ਦੁਬਾਰਾ ਵੀ ਲਿਆਉਣੇ ਪੈਣ ਜੇ ਆਪਾਂ ਇਹ ਨਾ ਹੋਏ, ਤੇ ਜੇ ਆਪਾਂ ਉੱਧਰ ਲਾਉਣੇ ਤੇ ਉਹ ਉਹਦੇ ਵਾਸਤੇ ਮਤਲਬ ਕਿ ਸਫੀਸ਼ੀਐਂਟ ਬੀ ਨਹੀਂ ਹੈਗੇ।
ਸਹੀ ਹੈ, ਦੋ ਦੋ ਤਿੰਨ ਤਿੰਨ ਲਾ ਦੋ ਕਿਉਂਕਿ
ਹਾਂ, ਕੁਝ ਨਾ ਕੁਝ ਤੇ ਇੱਕ ਇੱਕ ਅੱਧਾ ਨਿਕਲੂਗਾ ਹੀ, ਤੇ ਵਧੀਆ ਆਪਾਂ ਨੂੰ ਫਿਰ ਮਜ਼ਾ ਆਊਗਾ।
ਹਾਂਜੀ।
ਜੇ ਤੇ ਹੋ ਗਏ ਫੇਰ ਤੇ ਚਲੋ ਨਜ਼ਾਰੇ ਹੀ ਆ ਆਪਣੇ, ਫੇਰ ਤੇ ਵਾਰੇ ਨਿਆਰੇ ਆ ਜਿਹਨੂੰ ਕਹਿ ਦਿੰਦੇ, ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜਾਣੀ ਆ।
ਉਹਨੂੰ ਉੱਧਰ ਨਾ ਸੁੱਟੋ, ਉਹਨੂੰ ਇੱਧਰ ਕਰ ਵਿੱਚ।
ਹੂੰ, ਉਹ ਤੇ ਕਰ ਲਾਂਗੇ, ਉਹ ਤਾਂ ਇੱਦਾਂ ਦਾ ਉੱਧਰ ਇੱਧਰ ਲਾ ਲੂ ਨਾਲੇ ਆਪਾਂ ਨੂੰ ਵੀਡੀਓ ਦੇ ਵਿੱਚ ਹੀ ਚੇਤਾ ਰਹੂਗਾ ਕਿ ਕਿੱਥੇ ਕਿਹੜੀ ਚੀਜ਼ ਲਾਈ ਆ। ਜਦੋਂ ਮਤਲਬ ਕਿ ਇਹਨਾਂ ਜਰਮੀਨੇਟ ਆਂਦੇ ਇਹਨੂੰ, ਜਰਮੀਨੇਟ ਹੋਣਾ ਕੀ ਲਿਖਿਆ ਸਾਲਾ ਇੱਥੇ। ਹਾਂਜੀ, ਜਦੋਂ ਇਹਨਾਂ ਦੀ ਜਰਮੀਨੇਸ਼ਨ ਹੋਣੀ ਉਦੋਂ ਫਿਰ ਆਪਾਂ ਨੂੰ ਪਤਾ ਰਹੂਗਾ ਕਿ ਹਾਂਜੀ ਇਹ ਮਤਲਬ ਕਿ ਆਹ ਬੀਜ ਆ। ਤੇ ਖੀਰੇ ਦੇ ਚਲੋ ਬੀਜ ਮੈਨੂੰ ਪਤਾ ਹੀ ਆ, ਥੋੜ੍ਹੇ ਹੁੰਦੇ ਇਹਦੇ ਨਾਲੋਂ ਮੋਟੇ ਹੁੰਦੇ ਨੇ। ਇਹ ਵੀ ਆਪਾਂ ਤਕਰੀਬਨ ਸਾਰੇ ਹੀ ਲਾ ਦੇਣੇ ਆ, ਕਿਉਂਕਿ ਬਥੇਰੀ ਆਪਣੇ ਕੋਲ ਜਗ੍ਹਾ ਵਧੀਆ, ਕਿਆਰੀ ਬੜੀ ਸੋਹਣੀ ਬਣੀ ਓਦਾਂ, ਸਾਰੇ ਲੱਗਣੇ ਨੇ ਮੈਨੂੰ ਲੱਗਦਾ ਜ਼ਿਆਦੇ ਆ।
ਇਹ ਅਸਲ 'ਚ ਬੀਜ ਵੀ ਥੋੜੇ ਉਹਨੂੰ ਵੱਡੇ ਆ, ਉਹ ਟੋਮੈਟੋ ਦੇ ਤਾਂ ਬਹੁਤ ਛੋਟੇ ਸੀ।
ਹਾਂ, ਵੱਡੇ ਆ ਬੀਜ ਵੀ। ਹੂੰ ਤੇ ਇਹਨਾਂ ਨੂੰ ਵੀ ਆਪਾਂ ਮਿੱਤਰੋ ਇੱਦਾਂ ਹੀ ਚੋਭ ਦਿੰਦੇ ਆ।
ਅੱਗੇ ਸਾਡੇ ਨਾਲ ਕਲੋਲ ਹੋ ਗਈ, ਆਪਾਂ ਵੀਡੀਓ ਬਣਾਉਣ ਡਏ, ਮੈਂ ਵੀਡੀਓ ਔਨ ਹੀ ਨਹੀਂ ਕੀਤੀ,
ਵੀਡੀਓ ਬਣਾਉਣ ਦੇ ਤੇ ਵੀਡੀਓ ਆਉਣ ਹੀ ਨਹੀਂ ਕੀਤੀ, ਤੇ ਆਪਣਾ ਗੱਲਾਂ ਕਰੀ ਗਏ।
ਗੱਲਾਂ ਕਰੀ ਗਏ ਆਪਾਂ।
ਫਿਰ ਦੁਬਾਰਾ ਆਪਾਂ ਤਾਂ ਹੀ ਕਰਕੇ ਆ ਸਿੱਧੀ ਤੁਹਾਨੂੰ ਮਿੱਟੀ ਤੇ ਵਿਖਾਈ, ਆਪਾਂ ਜਿਹੜਾ ਥੱਲੇ ਘਾਹ ਪਾਇਆ ਉਹ ਨਹੀਂ ਆਪਾਂ ਤੁਹਾਨੂੰ ਵਿਖਾ ਪਾਏ। ਚਲੋ ਉਸ ਲਿਖੇ ਮੈਂ ਬਖਸ਼ਿਓ। ਤੇ ਵਧੀਆ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਮੇਰੇ ਵੀਰ ਭਰਾ। ਦੋ ਚਾਰ ਸੌ ਮਤਲਬ ਆਪਣਾ ਦੋ ਢਾਈ ਸੌ ਚਾਰ ਸੌ ਜ਼ਿਆਦਾ ਹੋ ਗਿਆ, ਦੋ ਢਾਈ ਸੌ ਵਿਊ ਤੇ ਆਉਂਦਾ ਵਾ, ਪਰ ਸਬਸਕ੍ਰਾਈਬ ਪਤਾ ਨਹੀਂ ਕਿਉਂ ਨਹੀਂ ਕਰਦੇ।
ਬਾਕੀ ਵੇਖਾਂਗੇ ਇਹਦਾ ਰਿਜ਼ਲਟ ਆਪਾਂ ਨੂੰ ਦਸਾਂ ਕੁ ਦਿਨਾਂ ਦੇ ਵਿੱਚ ਵਿੱਚ, ਮਤਲਬ ਯਾਨੀ ਕਿ ਆਪਾਂ ਨੂੰ ਸ਼ੋਰਿਟੀ ਹੋ ਜਾਣੀ ਆ ਵੀ ਕੀ ਮਤਲਬ ਕਿ ਉੱਗਿਆ ਕਿੰਨਾ ਕੁ। ਇੰਨੇ ਕੁ ਬੜੇ ਹੋਣਾ ਕਿ ਇਹਦੇ ਵੀ।
ਬਹੁਤ ਆ।
ਤੇ ਦੇਖ ਹਾਂ, ਉੱਤੇ ਹੁਣ ਆਪਾਂ ਬੈਗ ਆਫ ਮਿੱਟੀ ਪਾ ਦੇਣਾ।
ਹੁਣ ਉੱਤੇ ਮਿੱਟੀ ਪਾਉਣੀ। ਇਹਨੂੰ ਹੱਥ ਨਾਲ ਹੁਣ ਬੈਕ ਪੈਕਟ ਨਾ ਨਾ ਪਾਇਓ, ਖਿਲਾਰ ਕੇ ਹੱਥ ਨਾਲ ਥੋੜੀ ਥੋੜੀ।
ਹਾਂ ਹਾਂ, ਜਿੰਨੀ ਕੁ ਬਚੂਗੀ ਉਨੀ ਕੁ ਬਚਾਵਾਂਗੇ ਵੀ।
ਨਹੀਂ ਬਚਾਉਣੀ ਨਹੀਂ, ਮਤਲਬ ਸਾਰੇ ਖਿਲਰ ਜੂਗੀ ਬੈਗ, ਉਹ ਕਿਸੇ ਵੇਲੇ ਢੇਰੀ ਹੋ ਜਾਂਦਾ ਇੱਕੋ ਜਗ੍ਹਾ।
ਖਿੱਲਰ ਤੇ ਜਾਣੀ ਆ, ਬਹੁਤ ਮਿੱਟੀ ਉੱਦਾਂ ਲੱਗਦੀ ਆਪਾਂ ਨੂੰ ਮਿੱਟੀ ਬਹੁਤ ਆ, ਪੋਲੀ ਹੈ ਨਾ ਮਿੱਟੀ ਇਹ। ਤੇ ਲਓ ਵੀ ਮਿੱਤਰੋ, ਮੁੜ ਕੇ ਆਪਾਂ ਪਾ ਦੇਣਾ ਵਾ ਪਾਣੀ ਇੱਥੇ। ਹੁਣ ਆਪਾਂ ਪਾ ਦਈਏ ਪਹਿਲਾਂ ਪੋਲੀ ਪੋਲੀ ਮਿੱਟੀ, ਬੀਜ ਢੱਕ ਦਈਏ, ਜਿਹੜੇ ਜਾਨਵਰ ਪੰਛੀ ਜਿਹੜੇ ਆ ਉਹ ਖਾਣ ਨਾ ਬੀਜ ਨੂੰ।
ਇੱਦਾਂ ਨਾ ਪਾਓ, ਇੱਦਾਂ ਕਰਕੇ ਦੋ ਬੁੱਕਾਂ ਨਾਲ ਐਂ ਖਿਲਾਰਦੇ ਆਓ ਦੋਵੇਂ ਸਾਈਡ।
ਨਹੀਂ ਨਹੀਂ ਜਨ, ਇਕੱਲਾ ਬੀਜ ਢੱਕਣ ਦੀ ਲੋੜ ਆ, ਮੁੜ ਕੇ ਇੰਨਾ ਨਹੀਂ ਕਰਨ ਦੀ ਲੋੜ, ਮੁੜ ਕੇ ਪੱਧਰਾ ਪੱਧਰਾ ਸਾਰੇ ਪਾ ਦਾਂਗੇ। ਪਹਿਲਾਂ ਬੀਜ ਢੱਕੀਏ।
ਓਕੇ।
ਇਹ ਤਾਂ ਮੇਨ ਨੰਗੇ ਇੱਥੇ ਆ, ਇੱਥੇ ਪਾ ਦੇਣੇ ਆ। ਇਹ ਇਹਨਾਂ ਨੂੰ ਕਿ ਜ਼ਿਆਦਾ ਡੂੰਘਾ ਹੋ ਜਾਏ ਤੇ ਮੁੜ ਕੇ ਉਹ ਬੀਜ ਨਾ ਹੋਣ ਤਾਂ। ਉੱਦਾਂ ਤੇ ਮਿੱਟੀ ਬਹੁਤ ਵਧੀਆ ਪੋਲੀ ਮਿੱਟੀ ਆ, ਇਹਦੇ ਵਿੱਚੋਂ ਤੇ ਨਿਕਲ ਤੇ ਆਉਣੀ ਆ।
ਨਿਕਲ ਆਉਣੇ ਆ। ਉਹ ਨਹੀਂ ਗੱਲ ਹੋਣਗੇ ਨਾ ਆਉਣ ਵਾਲੀ ਤਾਂ ਨਹੀਂ ਕੋਈ ਵੀ।
ਹੂੰ ਤੇ ਹੁਣ ਆਪਾਂ ਥੋੜਾ ਜਿਹਾ ਯਾਦ ਰੱਖਣਾ, ਸੈਂਟਰ 'ਚ ਆਪਾਂ ਲਾਏ ਆ ਟਮਾਟਰ ਤੇ ਇੱਧਰਲੀ ਸਾਈਡ ਲਾਈਆਂ ਫਲੀਆਂ। ਫਲੀਆਂ ਦਾ ਮੈਨੂੰ ਚਲੋ ਚੇਤਾ ਰਹਿਣਾ, ਕਿਉਂਕਿ ਮੈਂ ਉਹ ਤਾਂ ਲਾਈਆਂ ਕਿ ਇਹ ਨਾ ਹੋਵੇ ਕਿ ਇੱਧਰ ਜ਼ਿਆਦਾ ਵੱਲ ਵੱਡੀ ਹੋ ਜਾਵੇ ਤੇ ਮੁੜ ਕੇ ਉਹਨੂੰ ਵਿੱਚ ਸੈਂਟਰ 'ਚ ਮੁੜ ਕੇ ਮਤਲਬ ਸਪੇਸ ਨਾ ਮਿਲੇ, ਤਾਂ ਮਤਲਬ ਰੁੱਖ ਤੇ ਚੜ੍ਹਨ ਚੁੜਨ ਨੂੰ। ਇੱਦਾਂ ਇਹ ਕਿ ਵਧੀਆ ਰੁੱਖ ਤੇ ਚੜ੍ਹ ਜਾਣਗੀਆਂ। ਹੁਣ ਬਾਕੀ ਇਹਦੀ ਜਰਮੀਨੇਸ਼ਨ ਦੀ ਪਾਵਾਂਗੇ ਕਿ ਕਿੱਦਾਂ ਕਿੱਦਾਂ ਕਿੰਨੇ ਕੁ ਚਿਰ ਦੇ ਵਿੱਚ ਮਤਲਬ ਕਿ ਬੂਟਾ ਮਤਲਬ ਕਿ ਬੂਬੀ ਜਿਹੜਾ ਉਹ ਮਤਲਬ ਬੂਟੇ ਦਾ ਰੂਪ ਧਾਰਨ ਕਰਦਾ ਮਿੱਤਰੋ। ਇਹ ਆਪਾਂ ਦੇਖਾਂਗੇ ਥੋੜ੍ਹੇ ਸਮੇਂ 'ਚ ਤੁਹਾਨੂੰ ਵਿਖਾਵਾਂਗੇ। ਹੁਣ ਆਪਾਂ ਪਾ ਗਏ ਪਾਣੀ, ਹੁਣ ਲੱਗੇ ਆਪਾਂ ਇਹਦੀ ਵਾਟਰਿੰਗ ਕਰਨ, ਯਾਨੀ ਕਿ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਦੇ ਦਈਏ।
ਬਹੁਤ ਆ, ਜ਼ਿਆਦਾ ਨਹੀਂ।
ਇੱਦਾਂ ਹੱਥ ਰੱਖ ਕੇ ਦੇਣਾ ਪੈਣਾ। ਮੁੜ ਕੇ ਆਪਾਂ ਲੈ ਕੇ ਆਵਾਂਗੇ ਇੱਥੋਂ ਡਾਲਰ ਆਵਾਂਗੇ, ਸਸਤੀ ਜਿਹੀ ਮਿਲ ਜਾਂਦੀ ਦੂਜੀ ਜਾਲੀ ਜੀ ਇਹਨੂੰ ਹੋਵੇ ਨਾ, ਫਿਰ ਆਪਾਂ ਸੌਖਾ ਪਾਣੀ ਪੈ ਜਾ ਕਰੂਗਾ ਗਾਂਹ ਵੀ, ਕਿਉਂਕਿ ਇੱਦਾਂ ਜੇ ਮੈਂ ਇਹਦੇ ਸਿੱਧਾ ਪਾ ਤਾ ਤੇ ਇਹਦੇ ਉਹਨੇ ਟੋਆ ਜਿਹਾ ਪਾ ਦੇਣਾ, ਬੀ ਫਿਰ ਨੰਗਾ ਹੋ ਗਿਆ ਤੇ ਫਿਰ ਪੰਛੀ ਜਾਨਵਰਾਂ ਨੇ ਜਦੋਂ ਮਤਲਬ ਬੀ ਉੱਗ ਤੇ ਚਲੋ ਜਾਂਦਾ ਹੀ ਆ, ਤੇ ਪਰ
ਜਾਲੀ ਜੀ ਚਾਹੀਦੀ ਅਸਲ 'ਚ। ਪਾਣੀ ਜ਼ਿਆਦਾ ਪੈਣ ਡਿਆ, ਬਾਹਰ ਨੂੰ ਆਉਣ ਡਈ ਮਿੱਟੀ।
ਨਹੀਂ ਪੈਂਦਾ ਇੰਨਾ ਤੈਨੂੰ ਲੱਗਦਾ। ਤੇ ਉਹ ਆਪਣਾ ਪੰਛੀ ਨਾ ਚੁੱਗ ਜਾਣ, ਆਪਾਂ ਤਾਂ ਹੀ ਮਿੱਟੀ ਉੱਤੇ ਆਪਾਂ ਤਾਂ ਪਾਣੀ ਸੱਚ ਇੱਦਾਂ ਪਾਉਣ ਮਿੱਟੀ ਗਈ ਇਹਨੂੰ ਵੀ ਮਿੱਟੀ ਨਾਲ ਉੱਤੋਂ ਬੀ ਨਾ ਨੰਗਾ ਹੋਵੇ, ਬੀ ਨੰਗਾ ਹੋ ਗਿਆ ਤੇ ਫਿਰ ਪੰਛੀਆਂ ਨੇ ਖਾ ਹੀ ਜਾਣਾ ਇਹਨੂੰ।
ਚਲੋ ਜੀ, ਵਾਟਰਿੰਗ ਕੰਪਲੀਟ।
ਵਾਟਰਿੰਗ ਕੰਪਲੀਟ ਆ ਤੇ ਵਲੋਗ ਵੀ ਨਾਲ ਹੀ ਕੰਪਲੀਟ ਕਰ ਦੇਣਾ ਆਪਾਂ। ਤੇ ਹੁਣ ਮਿਲਦੇ ਹਾਂ ਆਪਾਂ, ਰੋਟੀ ਪਾਣੀ ਖਾ ਲਈਏ ਤੇ ਮਿਲਦੇ ਕੀ ਆਪਾਂ ਇੱਥੇ ਕਰਦੇ ਹਾਂ ਵਲੋਗ the and. ਨਹੀਂ ਨਹੀਂ, ਬੰਦ ਕਰ ਕਰਦੇ।